ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਦੋਸਤੋ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਕਿ ਲੋਕਾਂ ਦੀ ਜਦੋਂ ਕਿਤੇ ਮਾੜੇ ਸਮੇਂ ਦੇ ਵਿੱਚ ਕੋਈ ਮਦਦ ਕਰ ਦਿੰਦਾ ਤਾਂ ਉਹ ਕੀਤੀ ਹੋਈ ਮਦਦ ਨੂੰ ਅਜਾਇਆ ਨਹੀਂ ਜਾਣ ਦਿੰਦੇ, ਯਾਦ ਰੱਖਦੇ ਨੇ ਕਿ ਸਾਡੀ ਮਾੜੇ ਸਮੇਂ ਵਿੱਚ ਕਿਸੇ ਨੇ ਮਦਦ ਕੀਤੀ ਸੀ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਸਕੂਲ ਦੇ ਵਿੱਚ ਟੀਚਰ ਬੱਚਿਆਂ ਨੂੰ ਪੜ੍ਹਾ ਰਿਹਾ ਹੁੰਦਾ। ਜਦੋਂ ਕਲਾਸਰੂਮ ਦੇ ਵਿੱਚ ਬੱਚੇ ਨੂੰ ਪੜ੍ਹਾਈ ਕਰਾਉਣ ਤੋਂ ਬਾਅਦ ਇੱਕ ਸਵਾਲ ਪੁੱਛਦਾ ਕਿ ਬੱਚਿਓ, ਆ ਪੰਜ ਸੌ ਰੁਪਏ ਦਾ ਮੇਰੇ ਕੋਲ ਨੋਟ ਆ, ਜੇ ਤੁਹਾਨੂੰ ਇਹ ਨੋਟ ਦਿੱਤਾ ਜਾਵੇ ਤਾਂ ਤੁਸੀਂ ਇਹਦੇ ਨਾਲ ਕੀ ਕਰੋਗੇ? ਤਾਂ ਬੱਚੇ ਅਲੱਗ-ਅਲੱਗ ਬੋਲਦੇ ਨੇ। ਇੱਕ ਬੱਚਾ ਕਹਿੰਦਾ ਕਿ ਜੀ ਮੈਂ ਤੁਹਾਡੇ ਇਸ ਪੈਸਿਆਂ ਦੇ ਨਾਲ ਕ੍ਰਿਕਟ ਵਾਲਾ ਬੈਟ ਲੈ ਕੇ ਆਵਾਂਗਾ। ਦੂਜਾ ਬੱਚਾ ਕਹਿੰਦਾ ਕਿ ਜੀ ਮੈਂ ਹਾਕੀ ਹਾਕੀ ਲੈ ਕੇ ਆਵਾਂਗਾ ਖੇਡਣ ਲਈ। ਇੱਕ ਬੱਚਾ ਕਹਿੰਦਾ ਕਿ ਜੀ ਮੈਂ ਤਾਂ ਬਰਗਰ ਖਾਵਾਂਗਾ ਅੱਜ ਰੱਜ ਕੇ। ਤੇ ਹੋਰ ਅਲੱਗ-ਅਲੱਗ ਬੱਚੇ ਜਵਾਬ ਦਿੰਦੇ ਨੇ। ਕੋਈ ਕਹਿੰਦਾ ਮੈਂ ਖਿਡੌਣਾ ਲੈ ਕੇ ਆਵਾਂਗਾ। ਇੱਕ ਬੱਚਾ ਕਹਿੰਦਾ ਕਿ ਜੀ ਮੈਂ ਤਾਂ ਵੀਡੀਓ ਗੇਮ ਲੈ ਕੇ ਆਵਾਂਗਾ। ਬੱਚਿਆਂ ਦੇ ਅਲੱਗ-ਅਲੱਗ ਜਵਾਬ ਹੁੰਦੇ ਆ ਤੇ ਟੀਚਰ ਸਭ ਸੁਣ ਰਿਹਾ ਹੁੰਦਾ ਤੇ ਇੱਕ ਬੱਚਾ ਕੁਝ ਬੈਠਾ ਸੋਚ ਰਿਹਾ ਹੁੰਦਾ। ਜਦੋਂ ਟੀਚਰ ਦੀ ਨਿਗਾਹ ਉਸ ਬੱਚੇ ਦੇ ਉੱਪਰ ਜਾਂਦੀ ਆ ਤਾਂ ਉਹ ਬੱਚੇ ਨੂੰ ਜਾ ਕੇ ਕਹਿੰਦਾ ਕਿ ਪੁੱਤਰਾ ਕੀ ਗੱਲ, ਤੈਨੂੰ ਇਹ ਪੰਜ ਸੌ ਰੁਪਏ ਦੀ ਲੋੜ ਨਹੀਂ? ਤਾਂ ਉਹ ਬੱਚਾ ਕਹਿੰਦਾ ਕਿ ਜੀ ਮੈਨੂੰ ਤਾਂ ਬਹੁਤ ਲੋੜ ਆ। ਤਾਂ ਉਹ ਕਹਿੰਦਾ ਕਿ ਫਿਰ ਤੂੰ ਦੱਸ, ਤੂੰ ਇਹਦੇ ਨਾਲ ਕੀ ਕਰੇਂਗਾ? ਤਾਂ ਬੱਚਾ ਕਹਿੰਦਾ ਕਿ ਜੀ ਮੇਰੀ ਮਾਤਾ ਸਿਲਾਈ ਦਾ ਕੰਮ ਕਰਦੀ ਆ, ਮੇਰੀ ਮਾਤਾ ਸਿਲਾਈ ਦਾ ਕੰਮ ਕਰਦੀ ਹੈ ਕੱਪੜਿਆਂ ਦਾ, ਮੈਂ ਆਪਣੀ ਮਾਂ ਦੇ ਲਈ ਐਨਕਾਂ ਲੈ ਕੇ ਜਾਵਾਂਗਾ। ਤਾਂ ਉਹ ਟੀਚਰ ਕਹਿੰਦਾ ਕਿ ਕਿੱਦਾਂ ਦਾ ਬੱਚਾ ਤੂੰ, ਐਨਕਾਂ ਤਾਂ ਤੇਰਾ ਬਾਪ ਵੀ ਲੈ ਦੇਗਾ ਤੇਰੀ ਮਾਤਾ ਨੂੰ, ਤੇ ਤੂੰ ਕੁਝ ਆਪਦੇ ਲਈ ਨਹੀਂ ਲਏਗਾ ਕੁਝ ਆਪਦੇ ਲਈ? ਤਾਂ ਉਹ ਕਹਿੰਦਾ ਕਿ ਜੀ ਮੇਰਾ ਪਿਤਾ ਨਹੀਂ ਹੈ, ਮੇਰੇ ਪਿਤਾ ਦੀ ਡੈਥ ਹੋ ਚੁੱਕੀ ਆ, ਘਰ ਦੇ ਵਿੱਚ ਮੇਰੀ ਮਾਂ ਤੇ ਮੈਂ ਦੋ ਹੀ ਜਾਣੇ ਆ। ਮੇਰੀ ਮਾਂ ਸਾਰਾ ਦਿਨ ਸਿਲਾਈ ਦਾ ਕੰਮ ਕਰਦੀ ਆ ਕੱਪੜਿਆਂ ਦਾ, ਜਿਹਦੇ ਤੋਂ ਸਾਡੇ ਘਰ ਦਾ ਗੁਜ਼ਾਰਾ ਚੱਲਦਾ, ਪਰ ਮੇਰੀ ਮਾਂ ਦੀ ਨਿਗਾਹ ਘੱਟ ਹੋਣ ਦੇ ਕਾਰਨ ਉਹ ਤੋਂ ਹੁਣ ਸਿਲਾਈ ਦਾ ਕੰਮ ਪੂਰਾ ਹੁੰਦਾ ਨਹੀਂ, ਜਿਹਦੇ ਕਾਰਨ ਸਾਡੇ ਘਰੇ ਬਹੁਤ ਗਰੀਬੀ ਆ। ਤੇ ਉਹ ਜਿਹੜਾ ਸਕੂਲ ਵਾਲਾ ਟੀਚਰ ਹੁੰਦਾ ਉਹਦਾ ਵੀ ਮਨ ਭਰ ਜਾਂਦਾ ਬੱਚੇ ਦੀਆਂ, ਛੋਟੇ ਬੱਚੇ ਦੀਆਂ ਏਡੀਆਂ ਕੁ ਗੱਲਾਂ ਸੁਣਨ ਦੇ ਨਾਲ। ਜਦੋਂ ਉਹਦਾ ਮਨ ਭਰ ਜਾਂਦਾ ਤਾਂ ਉਹ ਬੱਚੇ ਨੂੰ ਪੰਜ ਸੌ ਰੁਪਈਆ ਐਕਸਟਰਾ ਹੋਰ ਦੇ ਦਿੰਦਾ ਕਿ ਬੱਚਿਆ ਆਹ ਲੈ ਪੁੱਤ, ਤੂੰ ਮੇਰਾ ਵਾਅਦਾ ਕੀਤਾ ਹੋਇਆ ਜਿਹੜਾ ਪੰਜ ਸੌ ਰੁਪਇਆ ਉਹ ਤੇਰਾ, ਤੇ ਆ ਪੰਜ ਸੌ ਰੁਪਈਆ ਤੈਨੂੰ ਮੈਂ ਇੱਕ ਹੋਰ ਐਕਸਟਰਾ ਦਿੰਨਾ, ਇਹ ਚਾਹੇ ਤੂੰ ਇਹਨੂੰ ਕਰਜ਼ ਸਮਝ ਲੈ, ਕੁਛ ਸਮਝ ਲੈ, ਪਰ ਮੈਂ ਤੈਨੂੰ ਇਸ ਲਈ ਦਿੰਨਾ ਤਾਂ ਕਿ ਤੂੰ ਆਪਣੀ ਮਾਂ ਦੇ ਲਈ ਐਨਕਾਂ ਲੈ ਕੇ ਵਧੀਆ ਪੜ੍ਹਾਈ ਕਰੀਂ, ਉਸ ਤੋਂ ਬਾਅਦ ਤੇ ਮਨ ਲਾ ਕੇ ਵਧੀਆ ਤੈਨੂੰ ਨੌਕਰੀ ਮਿਲੇ, ਤੇ ਜਦੋਂ ਤੇਰੇ ਕੋਲ ਪੈਸੇ ਹੋਏ ਆਪਣੀ ਕਮਾਈ ਦੇ ਵਿੱਚੋਂ ਤੇਰੇ ਯਾਦ ਰਹਿ ਗਿਆ ਤਾਂ ਮੈਨੂੰ ਇਹ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਮੋੜ ਜੀ, ਨਹੀਂ ਤੇਰੀ ਮਰਜ਼ੀ ਆ। ਪਰ ਮੈਂ ਇਹ ਚਾਹੁੰਨਾ ਕਿ ਜਦੋਂ ਤੂੰ ਵ- ਵੱਡਾ ਆਦਮੀ ਬਣ ਜੇ, ਤੂੰ ਇੰਨਾ ਵਧੀਆ ਕਾਮਯਾਬ ਹੋਵੇਂ ਕਿ ਜਦੋਂ ਮੈਂ ਤੇਰੇ ਸਿਰ ਦੇ ਉੱਪਰ ਹੱਥ ਰੱਖਾਂ ਤਾਂ ਮੈਨੂੰ ਵੀ ਮਾਣ ਹੋਵੇ ਕਿ ਮੇਰਾ ਬੱਚਾ ਸਟੂਡੈਂਟ ਸੀ ਇਹ। ਤਾਂ ਜਦੋਂ ਇੰਨੀਆਂ ਗੱਲਾਂ ਟੀਚਰ ਬੱਚੇ ਨੂੰ ਕਹਿੰਦਾ ਤਾਂ ਬੱਚਾ ਆਪਣੀ ਮਾਂ ਦੇ ਲਈ ਐਨਕਾਂ ਲੈ ਕੇ ਆਉਂਦਾ ਤੇ ਸਿਲਾਈ ਦਾ ਹੋਰ ਕੁਝ ਜੋ ਜ਼ਰੂਰੀ ਦਾ ਸਮਾਨ ਹੁੰਦਾ ਉਹ ਵੀ ਆਪਣੀ ਮਾਂ ਨੂੰ ਲਿਆ ਕੇ ਦਿੰਦਾ। ਸਮਾਂ ਬੀਤ ਜਾਂਦਾ ਦੋਸਤੋ, ਵੀਹ ਸਾਲਾਂ ਬਾਅਦ, ਵੀਹ ਸਾਲਾਂ ਦੇ ਸਮੇਂ ਦੇ ਬਾਅਦ ਇੱਕ ਉਸੇ ਸਕੂਲ ਦੇ ਵਿੱਚ ਉਸੇ ਸਕੂਲ ਦੇ ਵਿੱਚ ਇੱਕ ਬੱਤੀ ਵਾਲੀ ਗੱਡੀ ਇੱਕ ਬੱਤੀ ਵਾਲੀ ਗੱਡ- ਗੱਡੀ ਜਿਹਦੇ ਵਿੱਚੋਂ ਅਫਸਰ ਉਤਰਦੇ ਨੇ ਤੇ ਜਿਹਦੇ ਵਿੱਚੋਂ ਇੱਕ ਜ਼ਿਲ੍ਹਾ ਅਫਸਰ ਤੇ ਉਸ ਦੇ ਨਾਲ ਸਿਕਿਉਰਿਟੀ ਵਾਲੀਆਂ ਪੁਲਿਸ ਦੀਆਂ ਗੱਡੀਆਂ, ਉਹ ਜਦੋਂ ਸਕੂਲ ਦੇ ਵਿੱਚ ਜਾ ਕੇ ਰੁਕਦੀਆਂ ਨੇ ਤਾਂ ਸਾਰੇ ਜਾਣੇ ਇੱਕਦਮ ਸਟਾਫ ਵਾਲੇ ਹੈਰਾਨ ਹੋ ਜਾਂਦੇ ਨੇ, ਮਨ ਦੇ ਵਿੱਚ ਡਰ ਹੀ ਜਾਂਦੇ ਨੇ ਕਿ ਇਹ ਹੋ ਕੀ ਗਿਆ, ਇੰਨੀ ਸਿਕਿਉਰਿਟੀ, ਇੰਨੀ ਪੁਲਿਸ ਦੀਆਂ ਗੱਡੀਆਂ ਇੱਥੇ ਕਿਉਂ ਆਈਆਂ? ਇਹ ਸਭ ਕੁਝ ਦੇਖ ਕੇ ਜਦੋਂ ਪੁਲਿਸ ਵਾਲੀ ਗੱਡੀਆਂ ਦੇ ਵਿੱਚੋਂ ਜ਼ਿਲ੍ਹਾ ਅਫਸਰ ਜਿਹੜਾ ਹੁੰਦਾ, ਉਹ ਆਫੀਸਰ ਜਾ ਕੇ ਉਸ ਸਕੂਲ ਟੀਚਰ ਦੇ ਪੈਰੀਂ ਹੱਥ ਲਾਉਂਦਾ, ਤਾਂ ਸਾਰੇ ਜਣੇ ਦੇਖ ਕੇ ਹੈਰਾਨ ਰਹਿ ਜਾਂਦੇ ਨੇ। ਤੇ ਸਕੂਲ ਟੀਚਰ ਜਿਹੜਾ ਕਿ ਹੁੰਦਾ, ਉਹ ਪੁੱਛਦਾ ਕਿ ਕੌਣ ਜੀ ਤੁਸੀਂ, ਮੈਂ ਤੁਹਾਨੂੰ ਪਛਾਣਿਆ ਨਹੀਂ। ਤਾਂ ਉਹ ਜਿਹੜਾ ਅਫਸਰ ਹੋਣ ਲੱਗਿਆ ਹੁੰਦਾ, ਤਾਂ ਉਹ ਆਪਣੀ ਜੇਬ ਦੇ ਵਿੱਚੋਂ ਹਜ਼ਾਰ ਰੁਪਈਆ ਕੱਢ ਕੇ ਉਸ ਟੀਚਰ ਨੂੰ ਦਿੰਦਾ ਕਿ ਜੀ ਮੈਂ ਤੁਹਾਡੀ ਅਮਾਨਤ ਮੋੜਨ ਆਇਆ। ਜਦੋਂ ਇੰਨੀ ਗੱਲ ਕਹਿੰਦਾ ਤਾਂ ਉਹ ਟੀਚਰ ਵੀ ਹੈਰਾਨ ਹੋ ਜਾਂਦਾ। ਉਹ ਫਿਰ ਦੱਸਦਾ ਕਿ ਮੈਂ ਜੀ ਤੁਹਾਡੇ ਦਿੱਤੇ ਹੋਏ ਪੈਸੇ ਦੇ ਨਾਲ ਆਪਣੀ ਮਾਂ ਦੇ ਲਈ ਐਨਕਾਂ ਲੈ ਕੇ ਗਿਆ ਨਿਗਾਹ ਵਾਲੀਆਂ ਤੇ ਸਿਲਾਈ ਦਾ ਕੁਝ ਹੋਰ ਸਮਾਨ, ਜਿਸ ਦੇ ਨਾਲ ਮੇਰੀ ਮਾਂ ਨੇ ਸਿਲਾਈ ਦਾ ਕੰਮ ਬਹੁਤ ਵੱਧ ਕਰਕੇ ਮੇਰੀ ਪੜ੍ਹਾਈ ਲਿਖਾਈ ਦਾ ਖਰਚਾ ਕੱਢਿਆ ਤੇ ਮੈਂ ਮਿਹਨਤ ਦੇ ਨਾਲ ਪੜ੍ਹਾਈ ਲਿਖਾਈ ਕੀਤੀ ਤੇ ਅੱਜ ਮੈਂ ਅਫਸਰ ਬਣ ਚੁੱਕਿਆ ਤੇ ਅੱਜ ਮੈਨੂੰ ਆਪਣੀ ਤਨਖਾਹ, ਪਹਿਲੀ ਤਨਖਾਹ ਮਿਲੀ ਆ ਤੇ ਮੈਂ ਸੋਚਿਆ ਕਿਉਂ ਨਾ ਮੈਂ ਉਸ ਮਾਸਟਰ ਦੇ ਕੋਲ, ਉਸ ਟੀਚਰ ਦੇ ਕੋਲ ਜਾ ਕੇ ਆਵਾਂ ਜਿਹਦੇ ਕਾਰਨ ਮੈਂ ਅੱਜ ਇਸ ਮੁਕਾਮ ਤੇ ਪਹੁੰਚਿਆ, ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਤੁਹਾਡਾ ਕਰਜ਼ ਜਿਹੜਾ ਕਿ ਤੁਹਾਤੋਂ ਲਿਆ ਸੀ ਇਹ ਵਾਪਸ ਕਰਨ ਆਇਆ ਤੇ ਤੁਹਾਡਾ ਅਸ਼ੀਰਵਾਦ ਲੈਣ ਆਇਆ। ਜੇ ਤੁਸੀਂ ਉਸ ਸਮੇਂ ਵਿੱਚ ਮੇਰੀ ਮਦਦ ਨਾ ਕਰਦੇ ਤਾਂ ਅੱਜ ਮੈਂ ਇਸ ਮੁਕਾਮ ਤੇ ਪਹੁੰਚ ਨਹੀਂ ਸੀ ਸਕਦਾ। ਜਦੋਂ ਇੰਨੀ ਗੱਲ ਉਹ ਟੀਚਰ ਨੂੰ ਕਹਿੰਦਾ ਤਾਂ ਟੀਚਰ ਕਹਿੰਦਾ ਕਿ ਇਹ ਹਜ਼ਾਰ ਰੁਪਏ ਦੀ ਮੈਨੂੰ ਕੋਈ ਲੋੜ ਨਹੀਂ, ਮੈਂ ਤੇਰਾ ਬਹੁਤ ਵਧੀਆ, ਮੈਨੂੰ ਮਾਣ ਹੋਇਆ ਤੈਨੂੰ ਦੇਖ ਕੇ ਇਸ ਹਾਲਾਤ ਦੇ ਵਿੱਚ, ਤੇ ਇਹ ਹ- ਪੈਸੇ ਤੂੰ ਅੱਗੇ ਉਸ ਬੱਚਿਆਂ ਨੂੰ ਦੇਈਂ, ਉਸ ਵਿਅਕਤੀ ਨੂੰ ਪੈਸੇ ਦੇਈਂ ਜਿਨ੍ਹਾਂ ਨੂੰ ਇਸ ਦੀ ਲੋੜ ਆ, ਤਾਂ ਕਿ ਕਿਸੇ ਹੋਰ ਮਾਂ ਦਾ ਵੀ ਘਰ ਬਸ ਸਕੇ ਇਹਨਾਂ ਪੈਸਿਆਂ ਦੇ ਨਾਲ। ਇਹਨਾਂ ਪੈਸੇ ਨੂੰ ਉੱਥੇ ਲਾਵੀਂ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਤੈਨੂੰ ਇਸ ਹਾਲ ਦੇ ਵਿੱਚ ਦੇਖ ਕੇ, ਮੇਰਾ ਮਨ ਬਹੁਤ ਖੁਸ਼ ਹੋ ਗਿਆ। ਜਦੋਂ ਇੰਨਾ ਕੁਝ ਉਹ ਆਫੀਸਰ ਨੂੰ ਕਹਿੰਦਾ ਤਾਂ ਉਹ ਉਹਦੇ ਗਲੇ ਲੱਗ ਕੇ, ਜਿਹੜਾ ਅਫਸਰ ਬਣਿਆ ਹੁੰਦਾ ਮੁੰਡਾ, ਉਹ ਅੱਖਾਂ ਦੇ ਵਿੱਚੋਂ ਉਹਦੇ ਹੰਝੂ ਵਹਿਣ ਲੱਗ ਜਾਂਦੇ ਨੇ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਜਦੋਂ ਕਿਤੇ ਕੋਈ ਵਿਅਕਤੀ ਮਾੜੇ ਸਮੇਂ ਦੇ ਵਿੱਚ ਆਪਣੀ ਮਦਦ ਕਰ ਦਵੇ, ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਜਦੋਂ ਕਿਤੇ ਆਪਣਾ ਚੰਗਾ ਸਮਾਂ ਆ ਜਾਂਦਾ, ਚੰਗਾ ਦੌਰ ਆ ਜਾਂਦਾ, ਉਸ ਸਮੇਂ ਦੇ ਵਿੱਚ ਵੀ ਉਸ ਵਿਅਕਤੀ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ ਜਿਹਨੇ ਕਿ ਆਪਣੀ ਮਾੜੇ ਸਮੇਂ ਦੇ ਵਿੱਚ ਆਪਣੀ ਮਦਦ ਕੀਤੀ ਹੋਵੇ, ਉਸ ਨੂੰ ਕਦੇ ਵੀ ਵਿਸਾਰਨਾ ਨਹੀਂ ਚਾਹੀਦਾ। ਸੋ ਦੋਸਤੋ, ਮਦਦ ਤੁਹਾਡੀ ਇੱਕ ਛੋਟੀ ਜੀ ਮਦਦ ਦੇ ਨਾਲ ਜੇ ਕਦੇ ਕਿਸੇ ਵਿਅਕਤੀ ਜਾਂ ਕਿਸੇ ਬੱਚੇ ਦੀ ਜ਼ਿੰਦਗੀ ਬਦਲ ਸਕਦੀ ਹੋਵੇ ਤਾਂ ਅਜਿਹੀ ਮਦਦ ਕਰਨ ਨੂੰ ਕਦੇ ਵੀ ਪਿੱਛੇ ਨਹੀਂ ਹਟਣਾ ਚਾਹੀਦਾ। ਸੋ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਦੋਸਤੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਦੋਸਤੋ। ਧੰਨਵਾਦ ਜੀ।